ਜਾਇਜ਼ ਹੈ, ਪਰ ਉਹ ਲੋਕ ਬੋਲਣਗੇ ਜਿਹੜੇ ਕੱਛਾ ਚੋਰ, ਜਿਨ੍ਹਾਂ ਦੇ ਉੱਤੇ ਗਊ ਮਾਸ ਖਾਣ ਦਾ ਕਈ ਬੱਚੇ ਲੋਕਾਂ ਦੇ ਪੈਸੇ ਖਾ ਗਏ, ਅੱਜ ਘਰ ਦੀ ਕੁੜਕੀ ਨਿਕਲੀ ਹੈ। ਉਹ ਲੋਕ ਨੂੰ ਮੈਂ ਜਵਾਬ ਨਹੀਂ ਦੇ ਸਕਦਾ। ਅੱਜ ਉਹਨਾਂ ਲੋਕਾਂ ਨੂੰ ਜਵਾਬ ਸਮੇਂ ਆਉਣ ਤੇ ਦਵਾਂਗਾ, ਪਰ ਮੈਨੂੰ ਮਜਬੂਰ ਨਾ ਕਰਿਓ ਕਿ ਰਾਜਨੀਤਿਕ ਕੁਰਸੀ ਦੇ ਉੱਤੇ ਮੈਂ ਹੱਥ ਜੋੜਨੇ ਸਿੱਖੇ ਆ, ਲੋਕਾਂ ਦੇ ਪੈਰ ਪੈਣਾ ਸਿੱਖਿਆ। ਜਦ ਮੇਰੇ ਬਾਪ ਦੇ ਉੱਤੇ, ਮੇਰੀ ਮਾਂ ਦੇ ਉੱਤੇ, ਤੁਸੀਂ ਮੇਰੇ ਬੱਚਿਆਂ ਤੇ ਆਓਗੇ ਤੇ ਮੈਂ ਡਾਇਪਰ ਪਹਿਨ ਤੋਂ ਨਹੀਂ ਛੱਡਾਂਗਾ। ਮੰਜੀ ਤੇ ਡਾਇਪਰ ਚੇਂਜ ਨਹੀਂ ਹੋਣੇ। ਜਿਸ ਦਿਨ ਤੁਸੀਂ ਮੈਨੂੰ ਬਾਰ-ਬਾਰ ਚੈਲੰਜ ਕਰ ਰਹੇ ਹੋ, ਬਾਰ-ਬਾਰ ਮੇਰੇ ਬੱਚਿਆਂ ਨੂੰ ਗਾਲਾਂ ਕੱਢ ਰਹੇ ਹੋ, ਇਹ ਮੇਰੀ ਜਿਹੜੀ ਖਮਤਾ ਹੈ ਜਿਸ ਦਿਨ ਖਤਮ ਹੋ ਗਈ, ਤੁਹਾਡੀਆਂ ਅਨੇਕਾਂ ਰਿਕਾਰਡਿੰਗਾਂ, ਅਨੇਕਾਂ ਵੀਡੀਓ ਜੋ ਤੁਹਾਡੀ ਬਹੂ ਨੇ ਤੁਹਾਡੇ ਤੇ ਕੰਪਲੇਂਟ ਦਿੱਤੀ ਹੈ, ਮੈਂ ਮੀਡੀਆ ਦੇ ਵਿੱਚ ਬੋਲ ਨਹੀਂ ਸਕਦਾ। ਤੁਹਾਡੀ ਨੂੰਹ ਨੇ ਤੁਹਾਡੇ ਉੱਤੇ ਕੰਪਲੇਂਟ ਦਿੱਤੀ ਕਿ ਮੇਰਾ ਸ- ਸਸੁਰ ਸਹੁਰਾ ਮੇਰਾ ਮੇਰਾ ਰੇਪ ਕਰਦਾ ਸੀ, ਰੇਪ। ਉਹ ਬੰਦਾ ਮੈਨੂੰ ਕਹੇਗਾ ਜਿਹੜਾ ਆਪਣੀ ਧੀ ਅਠਾਰਾਂ ਸਾਲ ਦੀ ਕੁੜੀ ਦੇ ਨਾਲ ਰੇਪ ਕਰਦਾ ਹੋਵੇ। ਇਹ ਮੈਂ ਨਹੀਂ ਕਹਿ ਰਿਹਾ, ਚਾਰ ਨੰਬਰ ਥਾਣੇ 'ਚ, ਐਨਆਰਆਈ ਥਾਣੇ 'ਚ ਕੰਪਲੇਂਟਾਂ ਪਈਆਂ, ਜਾ ਕੇ ਦੇਖ ਸਕਦੇ ਹੋ। ਉਹ ਬੰਦਾ ਜਿਹੜਾ ਕਹਿੰਦਾ ਸੀ ਇਹ ਜਿਹੜਾ ਮੰਤਰੀ ਪੁੱਤਰ ਹੈ, ਇਹ ਕਿਸ ਹਾਲਾਤਾਂ ਦੇ ਵਿੱਚ ਇਸ ਇਲਾਕੇ ਨੂੰ ਲੁੱਟ ਰਿਹਾ ਹੈ। ਇਹ ਸਾਰੀਆਂ ਸਾਰੀਆਂ ਚੁਤਾਲੀ ਰਿਕਾਰਡਿੰਗਾਂ ਮੇਰੇ ਫੋਨ ਦੇ ਵਿੱਚ ਹੈ, ਪਰ ਸਮਾਂ ਨਹੀਂ, ਮੈਂ ਨਹੀਂ ਬੋਲ ਸਕਦਾ, ਪਰ ਮੈਂ।